Hi guys, welcome to my new vlog. ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਣੀ ਹੁਸਨਪ੍ਰੀਤ ਦਾ ਹੈਗਾ ਹੈਪੀ birthday.
ਹੈਲੋ ਗਾਇਸ, ਅੱਜ ਮੇਰਾ birthday ਆ।
ਤੇ ਹੁਣ ਅਸੀਂ ਹੁਸਨ ਤਿਆਰ ਵਗੈਰਾ ਹੋ ਗਈ ਸੀ ਤੇ ਇਸ ਟਾਈਮ ਅਸੀਂ ਲੈਣ ਚੱਲੇ ਆ ਕੇਕ।
ਹੁਣ ਅੱਜ
ਲੈ ਮੈਂ ਤੁਹਾਨੂੰ ਹੁਸਨ ਵੀ ਦਿਖਾ ਦਿੰਨਾ।
ਹਾਈ ਗਾਇਸ, ਹੁਣ ਮੈਂ ਤਿਆਰ ਹੋ ਗਿਆ, ਹੁਣ ਮੈਂ ਕੇਕ ਲੈਣ ਜਾ ਰਿਹਾ। ਹੁਣ ਵਲੌਗ ਬਣਾ ਦੋ। ਮੈਂ ਸਕੂਲ ਤੋਂ ਆਇਆ ਸੀਗਾ। ਹੁਣ ਤਾਂ ਮੈਂ ਕੇਕ ਵੀ ਲੈਣ ਜਾ ਰਿਹਾ। ਮੇਰੇ ਕੋਲ
ਤੇ ਅੱਜ ਹੁਸਨ ਦਾ ਹੈਪੀ birthday, ਅਸੀਂ ਚੱਲੇ ਆ।
ਮੇਰੇ ਕੋਲ ਚਾਕਲੇਟ ਵੀ ਆ ਗਿਆ ਵੱਡੀ। ਹੁਣ ਮੈਂ ਜਨਮ ਦਿਨ ਦੇ ਬਾਅਦ ਖਾਊਂਗਾ।
ਤੇ birthday ਵਿਸ਼ ਕਰ ਦੋ ਹੁਸਨ ਨੂੰ। ਹੁਣ ਅਸੀਂ ਚੱਲੇ ਆਂਗੇ। ਟਾਈਮ ਹੋ ਗਿਆ ਇਸ ਟਾਈਮ 7:15 ਤੇ ਅੱਜ ਆਪਣੇ ਹੁਸਨਪ੍ਰੀਤ ਦਾ ਹੈਗਾ ਹੈਪੀ birthday ਤੇ ਅੱਜ ਹੁਸਨ ਵਾਸਤੇ ਆਪਾਂ ਲੈਣ ਚੱਲੇ ਆ ਕੇਕ ਤੇ ਇਹ ਲੈ ਕੇ ਆਵਾਂਗੇ ਆਪਣੇ ਬਠਿੰਡੇ ਦੇ ਹੈਗੇ ਪੰਮੀ ਬੇਕਰੀ, ਜਿਹੜੀ ਕਿ ਪਰਿੰਦਾ ਰੋਡ ਦੇ ਉੱਪਰ ਆ, ਤੇ ਉੱਥੋਂ ਆਪਾਂ ਜਾ ਕੇ ਹੁਸਨ ਦਾ ਕੇਕ ਲੈ ਕੇ ਆਉਣੇ ਆ।
ਇਸ ਟਾਈਮ ਆਪਾਂ ਜਾ ਰਹੇ ਸੀ, ਇਹ ਹੈਗਾ ਮੇਨ ਰੋਡ ਰਜਿੰਦਰਾ ਕਾਲਜ ਵਾਲਾ ਤੇ ਅੱਗੇ ਆ ਰਜਿੰਦਰਾ ਕਾਲਜ ਆ ਇਸ ਸਾਈਡ ਤੇ, ਤੇ ਅੱਗੇ ਆਪਣੇ ਸਿੱਧਾ ਜਦੋਂ ਜਾਂਦੇ ਆ ਬਿਲਕੁਲ ਬੱਸ ਸਟੈਂਡ ਆ ਜਾਂਦਾ ਗਾ। ਤੇ ਇੱਧਰਲੇ ਹੱਥ ਜਦੋਂ ਦੇਖਦੇ ਆ ਨਾਲ ਕਚਹਿਰੀਆਂ, ਸਾਡੀ ਹੁਸਨ ਖੜ੍ਹੀ ਸੀ, ਉਹਨੂੰ ਉਹਦੀ ਮੰਮੀ ਕੁਛ ਪੁੱਛ ਰਹੀ ਸੀਗੀ ਤੇ ਉਹਨੇ ਗੱਲਾਂ ਦੇ ਵਿੱਚ ਕੁਝ ਜਵਾਬ ਵੀ ਦਿੱਤੇ। ਤੇ ਆਪਾਂ ਆ ਗਏ ਇੱਥੇ ਬੱਤੀਆਂ ਤੇ, 2 ਕੁ ਮਿੰਟ ਦਾ ਲਵਾਂਗੇ ਸਟਾਪ। ਸਟਾਪ ਵਗੈਰਾ ਲੈਣ ਤੋਂ ਬਾਅਦ ਆਪਾਂ ਚੱਲਾਂਗੇ ਅੱਗੇ, ਕਿਉਂਕਿ 100 ਫੁੱਟੀ ਰੋਡ 'ਤੇ ਜਾਣਾ ਸੀ ਆਪਾਂ। ਇੱਥੋਂ ਬੀਬੀ ਵਾਲਾ ਚੌਕ ਤੋਂ ਉਰੇ ਬੱਤੀਆਂ ਆਉਂਦੀਆਂ ਇੱਕ ਉੱਥੇ, ਇਹ ਬਠਿੰਡੇ ਦਾ। ਤੇ ਇਸ ਟਾਈਮ ਆਪਾਂ ਆ ਗਏ ਹਾਂ ਸਾਡੇ ਫੌਜੀ ਚੌਕ ਦੇ ਕੋਲ ਤੇ ਇਹ ਦੇਖੋ ਪੁਰਾਣੇ ਟੈਂਕ ਵਗੈਰਾ ਪਏ, ਉਹ ਫੌਜੀ ਜੀ ਖੜ੍ਹੇ ਸ਼ਹੀਦ ਭਾਈ, ਇਹਨਾਂ ਦਾ ਨਾਮ ਥੋੜ੍ਹਾ ਧਿਆਨ ਦੇ ਵਿੱਚ ਨਹੀਂ, ਕਦੇ ਪੜ੍ਹਾਂਗੇ ਤੁਹਾਨੂੰ ਫੇਰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਇਹਨੂੰ ਕ੍ਰੋਸ ਕਰਕੇ ਅੱਗੇ ਅਸੀਂ ਪਾਸ ਕਰ ਗਏ ਸੀ, ਇਹਦੇ ਨਾਲ ਹੀ MSD school ਤੇ ਲੋ ਡਰਾਮਾ ਸਕੂਲ ਹੈ ਤੇ ਇੱਧਰਲੇ ਤੇ ਕਾਫੀ ਉਹ ਬਣੇ। ਤੇ ਅਸੀਂ ਪਹੁੰਚ ਹੀ ਗਏ ਸੀ ਪੰਮੀ ਬੇਕਰੀ ਦੇ ਉੱਪਰ ਤੇ ਹੁਸਨ ਜਾਊਗੀ ਅੰਦਰ, ਦੇਖਦੇ ਅੰਦਰ ਦਾ ਕੀ ਮਾਹੌਲ ਚਾਲ ਆ।
ਚੱਲ ਜਾ, ਚਲੋ।
ਹੁਸਨ ਸਾਡੀ ਚੜ੍ਹ ਰਹੀ ਆ, ਦੇਖੋ ਭੱਜ ਕੇ ਅੰਦਰ ਜਾ ਰਹੀ ਆ, ਉਹ ਚੱਲ ਗਈ ਅੰਦਰ। ਤੇ ਅੰਦਰ ਆ ਦੇਖੋ ਹੋਰ ਵੀ ਕਾਫੀ ਫੈਮਲੀਆਂ ਵਗੈਰਾ ਕੇਕ ਲੈਣ ਆ ਰਹੀਆਂ ਸੀ ਤੇ ਇੱਥੋਂ ਕਾਊਂਟਰ ਤੇ ਲੱਗੇ ਹੋਏ ਸੀ ਕੇਕ, ਪੇਸਟਰੀਆਂ ਤੇ ਜਿਹੜਾ ਵਿਚਾਲੇ ਕਾਊਂਟਰ ਪਿਆ ਇਹ ਤੇ ਲੱਗਿਆ ਪਿਆ ਸੀ ਨਮਕੀਨ ਤੇ ਕੁਛ ਕੇਕ, ਬ੍ਰੈਡ ਵਗੈਰਾ ਸੀਗੇ। ਇੱਧਰ ਬਹਿ ਕੇ ਖਾਣ ਦੀ ਜਗ੍ਹਾ ਸੀ ਤੇ ਇੱਥੇ ਅਸੀਂ ਪੁੱਛਿਆ ਵੀ ਕੇਕ, ਤੇ ਇੱਥੇ ਹੁਣ ਅਸੀਂ ਹੁਸਨ ਨੂੰ ਪੁੱਛਣ ਲੱਗ ਗਏ ਵੀ ਤੂੰ ਕਿਹੜਾ ਕੇਕ ਲੈਣਾ, ਕਿਉਂਕਿ ਕਾਫੀ ਤਰ੍ਹਾਂ ਦੀ ਕੇਕਾਂ ਦੀ ਵੈਰਾਈਟੀ ਪਈ ਸੀਗੀ।
Birthday ਹੋਣ ਕਰਕੇ ਤੇ ਫਿਰ ਅਸੀਂ ਇਹਦਾ ਮਨ ਬਦਲਦਾ ਰਿਹਾ, ਕਦੇ ਕਹਿੰਦੀ ਉਹ ਲੈਣਾ, ਕਦੇ ਉਹ ਲੈਣਾ ਤੇ ਉਹ ਲੈਣਾ, ਤੇ ਇਹਦਾ ਉਹ ਲੈਣਾ ਉਹ ਲੈਣਾ ਹੀ ਨਹੀਂ ਖਤਮ ਹੋਇਆ। ਤੇ ਇਹਦਾ ਮਨ ਦੇ ਵਿੱਚ ਤਾਂ ਐ ਸੀ ਵੀ ਮੈਂ ਸਾਰੇ ਹੀ ਕੇਕ ਲੈ ਲਾਂ ਵੀ ਜਿੰਨੇ ਵੀ ਪਏ ਹੈਗੇ, ਤੇ ਉਹ ਲੈਣ ਦੀ ਕਰੀ ਨਹੀਂ, ਸਿਲੈਕਸ਼ਨ ਕਰੀ ਗਈ ਕਰੀ ਗਈ। ਆਖਰਕਾਰ ਦੇਖਦੇ ਵੀ ਕੀ ਬਣਦਾ, ਹੁਸਨ ਕੀ ਸੋਚ ਰਹੀ ਹੈ। ਫਿਰ ਇੱਧਰ ਪੇਸਟਿੰਗ ਵਾਲੇ ਪਾਸੇ ਆ ਗਈ। ਇੱਧਰ ਸਾਰਾ ਦਰਅਸਲ ਇਹਨੇ ਜਿੱਡੀ ਵੱਡੀ ਦੁਕਾਨ ਸੀ ਨਾ ਸਾਡੇ ਬੱਚੇ ਨੇ ਸਾਰੀ ਘੁੰਮਤੀ, ਸਾਰੀ ਘੁੰਮ ਫਿਰ ਵਿੱਚ ਸਾਡੀ ਪਸੰਦ ਹੋ ਹੀ ਗਿਆ ਕੇਕ। ਤੇ ਇੱਥੇ ਅਸੀਂ ਇੱਕ ਰੈਸਟੋਰੈਂਟ ਵਿੱਚ ਆਏ, ਗਾਲਾ ਸਾਡਾ ਬੈਠਾ, ਪੂਨਮ, ਵੰਸ਼, ਹੁਸਨ, ਇਹ ਹੱਸੀ ਜਾਂਦੇ, ਕੋਈ ਗੱਲਾਂ ਵਗੈਰਾ ਕਰ ਰਹੇ ਸੀ। ਕੇਕ ਕੱਟਣ ਦੀ ਸਾਡੀ ਤਿਆਰੀ ਹੋ ਰਹੀ ਸੀ। ਕੇਕ ਕੱਢਿਆ ਡੱਬੇ ਦੇ ਵਿੱਚੋਂ ਬਾਹਰ ਤੇ ਕੇਕ ਨੂੰ ਲਾ ਰਹੀਆਂ ਇਸ ਟਾਈਮ ਮੋਮਬੱਤੀਆਂ ਵਗੈਰਾ। ਮੋਮਬੱਤੀਆਂ ਲਾਉਣ ਤੋਂ ਬਾਅਦ ਇੱਕ 4 ਸਾਲਾਂ ਵਾਲੀ ਉਹਦੀ ਲਾਤੀ, ਕਿਉਂਕਿ ਅੱਜ ਸਾਡੀ ਬੇਟੀ 4 ਸਾਲਾਂ ਦੀ ਪੂਰੀ ਹੋ ਕੇ 5ਵੇਂ ਸਾਲ ਦੇ ਵਿੱਚ ਚਲੀ ਗਈ ਹੈ, ਜਿਹਨੂੰ ਕਿ ਸ਼ੁਰੂ ਹੋ ਗਿਆ ਏ। ਤੇ ਇੱਧਰ ਗਾਲਾ ਮੂੰਹ ਦੇ ਵਿੱਚ ਉਂਗਲ ਪਾ ਰਿਹਾ ਸੀ, ਇਹਨੂੰ ਥੋੜ੍ਹਾ ਝਿੜਕਿਆ ਵੀ ਤੂੰ ਉਂਗਲ ਮੂੰਹ ਦੇ ਵਿੱਚੋਂ ਕੱਢ। ਤੇ ਇੱਥੇ ਦੇਖੋ ਇਹਨਾਂ ਦੇ ਤਿੰਨਾਂ ਦੇ ਬੱਚਿਆਂ ਦੇ ਮਨ ਕਿਵੇਂ ਲਚਕਾ ਰਹੇ ਆ ਵੀ ਅਸੀਂ ਖਾਈਏ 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 ਕੇਕ ਖਾਈਏ ਖਾਈਏ, ਅੱਖਾਂ ਵੀ ਹਿਲਾ ਰਹੇ ਆ। ਤੇ ਇੱਧਰ ਬੱਤੀਆਂ ਵਗੈਰਾ ਲੱਗ ਗਈਆਂ ਤੇ ਹੁਣ 2 ਮਿੰਟ ਬਾਅਦ ਅਸੀਂ ਸਾਰਾ ਕੇਕ ਕੱਟ ਦੇਣਾ। ਹੁਣ ਕਾਚੂ ਫੜਾਊਗੀ ਉਸ ਮੰਮੀ, ਇੱਧਰ ਤਿੰਨੇ ਇਕੱਠੇ ਕਰਤੇ, ਹੁਣ ਉਹਦੀ ਮੰਮੀ ਇਹਨੂੰ ਕਾਚੂ ਫੜਾਊਗੀ ਤੇ ਕੱਟਾਂਗੇ। ਸਭ ਤੋਂ ਪਹਿਲਾਂ ਦੇਖਦੇ ਹਾਂ ਕੀ ਕੁਝ ਕਰਦੇ ਆ। ਹੁਣ ਮਾਰਨ ਲੱਗਿਆ ਫੂਕ ਤੇ ਇੱਥੇ ਬੋਲ ਪਈ ਜੀ happy birthday to you to you to you. ਅਲਾ ਫੂਕਾਂ ਵੱਜ ਗਈਆਂ, ਢਹਿ ਗਏ ਨੇ ਕੇਕ ਤੇ ਹੁਣ ਕੱਟਣ ਦੀਆਂ ਹੋ ਗਈਆਂ ਤਿਆਰੀਆਂ। ਤੇ ਦੇਖੋ ਇਹ ਸਾਰੀਆਂ ਇੱਧਰ ਰੱਖਦੀਆਂ ਤੇ ਇੱਧਰ ਰੱਖਣ ਤੋਂ ਬਾਅਦ ਹੁਣ ਹੁਸਨ ਨੂੰ ਆਇਆ ਵੀ ਕਿਹੜੇ ਵੇਲੇ ਮੇਰੇ ਮੂੰਹ ਦੇ ਵਿੱਚ ਪੈ ਜੇ, ਕਿਉਂਕਿ ਇਹਨੂੰ ਸਵੇਰ ਦੀ ਕੇਕ ਖਾਣ ਦੀ ਲੱਗੀ ਹੋਈ ਸੀ। ਬਹੁਤ ਜ਼ਿਆਦਾ ਸ਼ੌਕੀਨ ਹੈ ਸਾਡੀ ਕੁੜੀ ਇਹ ਕੇਕ ਖਾਣ ਦੀ। ਤੇ ਉਹ ਦੇਖੋ ਹੁਣ ਕਟਾਤਾ ਉਹਦੀ ਮੰਮੀ ਨੇ ਕੇਕ ਤੇ ਉਹ ਕਹਿੰਦੀ ਬਸ ਬਸ ਪਹਿਲਾਂ ਮੇਰੇ ਮੂੰਹ 'ਚ ਹੀ ਪਾ ਦਿਓ। ਤੇ ਉਧਰ ਦੇਖੋ, ਇਹ ਇੱਧਰ ਦੇਖੋ, ਫਿਰ ਇੱਥੇ ਰੱਖ, ਕਿਸੇ ਨੂੰ ਕੀ ਖਵਾਉਣਾ ਹੁੰਦਾ, ਪਹਿਲਾਂ ਆਪ ਹੀ ਖਾ ਜਾਂਦੀ ਹੈ ਇਹ। ਤੇ ਖਾਣ ਤੋਂ ਬਾਅਦ ਇਹਦੇ ਕੀ ਵਿਚਾਰ, ਉਧਰ ਵੰਸ਼ ਨੂੰ ਖਵਾਤਾ। ਤੇ ਇੱਧਰ ਦੇਖੋ, ਇੱਧਰ ਅੱਗ ਲੱਗ ਗਈ ਸੀ ਤੇ ਅਸੀਂ ਅੱਗ ਦਿੱਤੀ ਬੁਝਾ ਤੇ ਪੂਨਮ ਦਾ ਫੇਸ ਦਾ ਪ੍ਰੈਸ਼ਰ ਬਣ ਗਿਆ ਹੋਰ ਹਿਸਾਬ ਦਾ ਵੀ ਇਹ ਕੀ ਗੱਲ ਹੋ ਗਈ ਸੀਗੀ। ਤੇ ਇੱਧਰ ਦੇਖੋ ਲੱਗੇ ਪਏ ਆ ਸਾਰੇ ਦੜਾ ਦੜ ਕੇਕ ਕੱਟਣ ਤੇ ਖਾਣ ਨਾ, ਤੇ ਉਹ ਸਾਰਾ ਕੁਝ ਚੱਕਤਾ। ਹੁਣ ਪਾ ਕੇ ਫੋਟੋਆਂ ਵਗੈਰਾ ਕਰਦੇ ਆ। ਤੇ ਇੱਧਰ ਮੇਰੇ ਮੂੰਹ ਦੇ ਵਿੱਚ ਹੁਸਨ ਨੇ ਕੇਕ ਪਾਤਾ ਤੇ ਇੱਧਰ ਸਾਡੇ ਚਾਚੂ ਜੀ ਨੂੰ ਵੀ ਖਵਾਤਾ। ਤੇ ਇੱਧਰ ਦੇਖੋ ਉਹ ਨਾ ਉਹ ਕਿਸੇ ਨੂੰ ਦੇਣ ਦਾ ਉਹ ਨਹੀਂ, ਉਹਨੂੰ ਐ ਵੀ ਮੈਨੂੰ ਹੀ ਮਿਲ ਜੇ ਜਲਦੀ ਜਲਦੀ।
ਤੇ ਆਹ ਦੇਖੋ ਫਿਰ ਆਪਾਂ ਮੂੰਹ ਦੇ ਵਿੱਚ ਜਦੋਂ ਕੇਕ ਖਾਧਾ, ਹੁਸਨ ਨੇ ਦੋ ਵਾਰੀ ਖਾ ਗਈ ਉਹ, ਹਜੇ ਬੱਚਿਆਂ ਨੂੰ ਥੋੜ੍ਹਾ ਥੋੜ੍ਹਾ ਦਿੱਤਾ ਤੇ ਹੁਣ ਕਟਿੰਗ ਕਰਕੇ ਆਪਾਂ ਦੇਵਾਂਗੇ ਸਾਰਿਆਂ ਨੂੰ, ਜਿੰਨਾ ਜਿੰਨਾ ਜਿਹਦੇ ਹਿੱਸੇ ਦੇ ਵਿੱਚ ਆਇਆ। ਤੇ ਤੁਸੀਂ ਵੀ ਸਾਨੂੰ ਦੱਸੋ ਕਮੈਂਟ ਕਰਕੇ ਵੀ ਇਹ ਕੇਕ ਕਿਵੇਂ ਲੱਗਿਆ ਤੇ ਕਿਵੇਂ ਰਿਹਾ ਸਾਡਾ birthday, ਕਿਉਂਕਿ ਅਸੀਂ ਬਾਹਲੇ ਜਣੇ ਇਕੱਠੇ ਕਰੇ ਨਹੀਂ, ਥੋੜ੍ਹੇ ਜਣੇ ਸੀ, ਕਿਉਂਕਿ ਤਿੰਨ ਜਵਾਕ, ਦੋ ਅਸੀਂ, ਪੰਜ ਜਣੇ, ਕਿਉਂਕਿ ਬਾਹਲਾ ਇਕੱਠ ਕੀਤਾ ਨਹੀਂ, ਅੱਗੇ ਹਰ ਸਾਲ ਕਰਦੇ ਹਾਂ। ਐਤਕੀ ਮੈਂ ਕਿਹਾ ਲੋੜ ਹੀ ਨਹੀਂ ਆਪਾਂ ਨੂੰ ਇਕੱਠ ਵਗੈਰਾ ਕਰਨ ਦੀ, ਕਿਉਂਕਿ ਘਰੇ ਖਲਾਰਾ ਵਗੈਰਾ ਪੈ ਜਾਂਦਾ। ਤੇ ਆਹ ਸਾਡੇ ਮਿੱਤਰ ਗਿੱਲਵਾਰ ਵਾਲੇ ਹੈਗੇ, ਜੇ ਕਿਸੇ ਨੇ ਬਰਗਰ, ਮੀਟ, ਚਿਕਨ ਕੁਛ ਵੀ ਖਾਣਾ ਹੋਵੇ, ਇਹਨਾਂ ਤੋਂ ਖਾ ਸਕਦੇ ਆ।
ਗਿੱਲਵਾਰ।
ਬਹੁਤ ਵਧੀਆ ਕਮਾਲ ਦੀ ਵੈਰਾਈਟੀ ਆ ਜੀ। ਤੇ ਹੁਣ ਅਸੀਂ ਕੇਕ।
ਤੋ guys, welcome to new vlog. ਅਸੀਂ ਹੁਸਨ ਦਾ ਕੇਕ ਹੁਣ ਕੱਟ ਲਿਆ ਦਾ ਗ੍ਰਿਲ ਬੈਕ ਵਿੱਚ, ਤੇ ਹੁਣ ਅਸੀਂ ਆਪਦੇ ਘਰੇ ਜਾਵਾਂਗੇ ਤੇ ਹੁਸਨ ਆਪਦੇ ਘਰੇ ਜਾਊ।
ਹੁਣ ਅਸੀਂ ਕਿੱਥੇ ਜਾਵਾਂਗੇ? ਬੋਲ ਦੁਬਾਰੇ।
ਹੁਣ ਅਸੀਂ ਆਪਦੇ ਘਰੇ ਜਾਵਾਂਗੇ, ਹੁਸਨ ਆਪਦੇ ਘਰੇ ਜਾਊ।
ਹੁਸਨ, ਹੁਣ ਆਪਾਂ ਘਰੇ ਚੱਲੀਏ ਤੇ ਗਾਲਾ ਵੀ ਬੋਲੂਗਾ ਕੁਛ, ਬੋਲ।
हाँ जी गाइस, अब हम जाएंगे घर पर।
ਤੇ ਕੇਕ ਵਗੈਰਾ ਕੱਟ ਕੇ ਹੁਣ ਅਸੀਂ ਆ ਗਏ ਘਰੋਂ, ਕਿਉਂਕਿ ਘਰੇ ਅਸੀਂ ਲਿਆਂਦਾ ਹੀ ਨਹੀਂ, ਅਸੀਂ ਉਧਰ ਹੀ ਸਾਡੇ ਬੱਚੇ ਸੀਗੇ ਦੂਜੇ ਵੰਸ਼ ਤੇ ਗੱਲ ਆ, ਤੇ ਅਸੀਂ ਆਖਿਆ ਚੱਲ ਇੱਧਰ ਹੀ ਕੱਟ ਦਿੰਨੇ ਆ। ਉੱਥੇ ਸਾਡਾ ਮਿੱਤਰ ਸੀਗਾ ਗਿੱਲਵਾਰ ਵਾਲਾ ਤੇ ਉਹਦਾ ਰੈਸਟੋਰੈਂਟ ਸੀ, ਨਾਲੇ ਅਸੀਂ ਉੱਥੇ ਖਾਧਾ ਬਰਗਰ ਤੇ ਨਾਲੇ ਕੱਟ ਕੇ ਕੇਕ ਅਸੀਂ ਆ ਗਏ ਹੁਣ ਘਰੇ, ਕਿਉਂਕਿ ਘਰੇ ਨਾ ਫਿਰ ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ ਤੇ ਅਸੀਂ ਥੋੜ੍ਹੇ ਜਣੇ ਸੀਗੇ ਤੇ ਘਰੇ ਹੀ ਕੀਤਾ ਗਿਆ ਸੀ ਇੰਜੋਇਮੈਂਟ। ਤੇ ਉੱਥੇ ਅਸੀਂ ਕਰਕੇ ਆਪਦਾ ਕੇਕ ਕੱਟ ਕੇ ਫਿਰ ਘਰੇ ਆ ਗਏ ਆ। ਤੇ ਜੇ ਕਿਸੇ ਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਆਓ ਮਿਲਦੇ ਆ ਆਪਾਂ ਅਗਲੇ ਵਲੌਗ ਦੇ ਵਿੱਚ।